ਨੇ ਪੁੱਤ ਨਹੀਂ ਮੰਗਿਆ। ਜਿਹਨੂੰ ਗੁਰੂ ਗੋਬਿੰਦ ਸਿੰਘ ਵਰਗਾ ਪੁੱਤ ਮਿਲ ਜਾਏ, ਉਹਨੇ ਦੁਨਿਆਵੀ ਪੁੱਤਰਾਂ ਦੀ ਮੰਗ ਨਹੀਂ ਕਰਨੀ। ਰਾਣੀ ਦੀ ਸਦਾ ਵਾਸਤੇ ਤ੍ਰਿਸ਼ਨਾ ਖਤਮ ਕਰ ਦਿੱਤੀ। ਗੁਰੂ ਗੋਬਿੰਦ ਸਿੰਘ ਰਾਣੀ ਦੇ ਪੁੱਤਰ ਬਣ ਕੇ ਸਾਰੀ ਜ਼ਿੰਦਗੀ ਸੰਸਾਰ ਵਿੱਚ ਵਿਚਰਦੇ ਰਹੇ।
ਬੋਲੀ ਸ਼ਹਿਦ ਨਾਲ ਬੇਸ਼ੱਕ
ਆਹ ਵਾਹ ਵਾਹ,
ਹੋਵੇ ਮਿੱਠੀ, ਜੀ ਬੋਲੀ ਸ਼ਹਿਦ ਨਾਲ ਬੇਸ਼ੱਕ ਹੋਵੇ ਮਿੱਠੀ, ਤੇ ਰੂਪ ਰੱਬ ਨੇ ਦਿੱਤਾ ਕਮਾਲ ਹੋਵੇ।
ਵਾਹ।
ਜੀ ਸਾਊ ਸੁਘੜ ਸਿਆਣੀ ਕਮਾਊ ਵਾਵਾ, ਉਹ ਸਤ ਧਰਮ ਦੀ ਰੱਖਦੀ ਸੰਭਾਲ ਹੋਵੇ।
ਨੋ ਸ਼ਾਹਾਂ ਦੀ, ਨੋ ਸ਼ਾਹਾਂ ਦੀ ਹੋਵੇ ਅਮੀਰਜ਼ਾਦੀ, ਤੇ ਲੱਦੀ ਬੇਸ਼ੱਕ ਗਹਿਣਿਆਂ ਨਾਲ ਹੋਵੇ।
ਪਰ ਪਾਰਸ ਆਖਦਾ ਉਸ ਦੀ ਕਦਰ ਕੋਈ ਨਾ, ਜੀ ਪਾਰਸ ਆਖਦਾ ਉਸ ਦੀ ਕਦਰ ਕੋਈ ਨਾ, ਉਹ ਜੇ ਨਾ ਗੋਦ ਵਿੱਚ ਖੇਡਦਾ ਲਾਲ ਹੋਵੇ, ਉਹ ਜੇ ਨਾ ਗੋਦ ਵਿੱਚ ਖੇਡਦਾ ਲਾਲ ਹੋਵੇ।
ਸਾਊ ਸੁਘੜ ਸਿਆਣੀ ਕਮਾਊ ਵਾਹਵਾ, ਸੱਤ ਧਰਮ ਦੀ ਰੱਖਦੀ।